Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ U S A Times ਵਿੱਚ ਬਹੁਤ-ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਸਭ ਤੋਂ ਪਹਿਲਾਂ ਰੂਸ ਦੇ ਵਿੱਚ ਜਿਹੜਾ ਭੂਚਾਲ ਆਇਆ ਤੇ ਉਹਦੇ ਨਾਲ ਜਾਪਾਨ, ਹਵਾਈ ਤੇ ਹੋਰ ਥਾਵਾਂ ਦੇ ਉੱਤੇ ਸੁਨਾਮੀ ਦਾ ਜਿਹੜਾ ਡਰ ਬਣਿਆ, ਉਹਦੇ ਬਾਰੇ ਗੱਲਬਾਤ ਕਰਾਂਗੇ। ਦੂਜਾ, ਡੋਨਲਡ ਟਰੰਪ ਵੱਲੋਂ ਜੈਫਰੀ ਐਪਸਟੀਨ ਮਾਮਲੇ ਦੇ ਵਿੱਚ ਇੱਕ ਖੁਲਾਸਾ ਕੀਤਾ ਗਿਆ, ਉਹ ਤੁਹਾਡੇ ਨਾਲ ਸਾਂਝਾ ਕਰਨਾ। ਤੀਜਾ, ਐਨਵਾਇਰਮੈਂਟਲ ਪ੍ਰੋਟੈਕਸ਼ਨ ਏਜੰਸੀ ਨੇ ਇੱਕ ਸੁਝਾਅ ਦਿੱਤਾ, ਉਹ ਸੁਝਾਅ ਕੀ ਹੈ, ਉਹਦੇ ਬਾਰੇ ਗੱਲਬਾਤ ਕਰਾਂਗੇ। ਮਨਹਟਨ ਸ਼ੂਟਿੰਗ ਸੰਬੰਧੀ ਨਵੇਂ ਖੁਲਾਸੇ ਹੋਏ ਆ ਤੇ ਆਖਰ ਦੇ ਵਿੱਚ ਸਿਆਟਲ ਦੇ ਵਿੱਚ ਉਬਰ ਦੇ ਰੇਟ ਸਾਰੇ ਅਮਰੀਕਾ ਨਾਲੋਂ ਜ਼ਿਆਦਾ ਨੇ, ਸਿਆਟਲ ਵਾਸੀ ਪਰੇਸ਼ਾਨ ਨੇ, ਇਹਦੇ ਉੱਤੇ ਗੱਲਬਾਤ ਕਰਾਂਗੇ। ਸਭ ਤੋਂ ਪਹਿਲੀ ਗੱਲਬਾਤ ਨੂੰ ਇੱਕ ਬਹੁਤ ਹੀ ਪਾਵਰਫੁਲ ਅਰਥਕੁਏਕ, ਜਿਹਦਾ ਮੈਗਨੀਟਿਊਡ ਰਿਕਟਰ ਸਕੇਲ ਦੇ ਉੱਤੇ ਅੱਠ ਪੁਆਇੰਟ ਅੱਠ ਦੱਸਿਆ ਜਾ ਰਿਹਾ, ਇਹ ਕਮਚਾਤਕਾ ਦੇ ਨੇੜੇ ਈਸਟਰਨ ਰਸ਼ੀਆ ਦੇ ਵਿੱਚ ਇਹ ਭੂਚਾਲ ਆਇਆ। ਭੂਚਾਲ ਬਹੁਤ ਜ਼ਬਰਦਸਤ ਆਇਆ ਔਰ ਇਤਿਹਾਸ ਦੇ ਵਿੱਚ ਬਹੁਤ ਘੱਟ ਵਾਰੀਆਂ ਹੈ ਕਿ ਜਦੋਂ ਐਡਾ ਜ਼ਬਰਦਸਤ ਭੂਚਾਲ ਕਿਸੇ ਦੁਨੀਆ ਦੇ ਹਿੱਸੇ ਦੇ ਵਿੱਚ ਆਇਆ ਹੋਵੇ। ਇਹਦੇ ਤੋਂ ਬਾਅਦ ਫਿਰ ਸੁਨਾਮੀ ਦੀ ਵਾਰਨਿੰਗ ਇਸ਼ੂ ਕਰ ਦਿੱਤੀ ਗਈ, ਕਿਉਂਕਿ ਇਹ ਅਰਥਕੁਏਕ ਇੰਨਾ ਜ਼ਬਰਦਸਤ ਸੀਗਾ ਤੇ ਸੁਨਾਮੀ ਦੀ ਵਾਰਨਿੰਗ ਜਾਪਾਨ ਦੇ ਵਿੱਚ, ਹਵਾਈ ਦੇ ਵਿੱਚ ਤੇ ਕੁਝ ਪਾਰਟਸ ਨਾਰਥ ਪੈਸੀਫਿਕ ਦੇ ਉੱਥੇ ਇਸ਼ੂ ਕੀਤੀ ਗਈ। ਜਿਹੜੇ ਛੇ ਸਭ ਤੋਂ ਸਟਰੋਂਗ ਹੁਣ ਤੱਕ ਦੇ ਅਰਥਕੁਏਕ ਆਏ ਆ, ਇਹ ਉਹਨਾਂ ਦੇ ਵਿੱਚ ਸੀਗਾ। ਛੇਵੀਂ ਪਲੇਸ ਹਿਸਟਰੀ ਦੇ ਵਿੱਚ ਅੱਠ ਪੁਆਇੰਟ ਅੱਠ ਮੈਗਨੀਟਿਊਡ ਦੀ ਚਿੱਲੀ ਦੇ ਵਿੱਚ ਦੋ ਹਜ਼ਾਰ ਦਸ ਦੇ ਵਿੱਚ ਆਇਆ ਸੀ ਤੇ ਇਕੁਆਡੋਰ, ਕੋਲੰਬੀਆ ਦੇ ਵਿੱਚ ਉੱਨੀ ਸੌ ਛੇ ਦੇ ਵਿੱਚ ਆਇਆ ਸੀ, ਮਤਲਬ ਇਸ ਅਰਥਕੁਏਕ ਨੇ ਉਹਦੇ ਬਰਾਬਰਤੀ ਹੋ ਗਈ ਹੈ। ਇਹ ਜਿਹੜਾ ਭੂਚਾਲ ਆਇਆ ਰੂਸ ਦੇ ਬਹੁਤ ਰਿਮੋਟ ਏਰੀਏ ਦੇ ਵਿੱਚ ਆਇਆ, ਮਤਲਬ ਉਸ ਏਰੀਏ ਦੇ ਵਿੱਚ ਜਿਹੜਾ ਬਹੁਤ ਘੱਟ ਪਾਪੂਲੇਸ਼ਨ ਆ ਉੱਥੇ, ਹਾਲਾਂਕਿ ਕਿਸੇ ਦੀ ਮੌਤ ਨਹੀਂ ਹੋਈ, ਇਹਦੇ ਵਿੱਚ ਕੋਈ ਇੱਦਾਂ ਦੀ ਗੱਲਬਾਤ ਨਹੀਂ ਹੋਈ, ਲੋਕ ਜ਼ਖਮੀ ਹੋਏ ਆ, ਪਰ ਜਿਹੜੀਆਂ ਬਿਲਡਿੰਗਸ ਨੇ ਉਹ ਡੈਮੇਜ ਹੋਈਆਂ ਨੇ ਤੇ ਹਜੇ ਤੱਕ ਕੋਈ ਡੈਥ ਰਿਪੋਰਟ ਨਹੀਂ ਹੋਈ। ਦੂਜਾ, ਜਿਹੜੇ ਆਪਾਂ ਜਦੋਂ ਇਤਿਹਾਸ ਨੂੰ ਖੋਲ੍ਹ ਕੇ ਦੇਖਦੇ ਹਾਂ ਤਾਂ ਉੱਨੀ ਸੌ ਸੱਠ ਦੇ ਵਿੱਚ ਜਿਹੜਾ ਸਭ ਤੋਂ ਜ਼ਿਆਦਾ ਖਤਰਨਾਕ ਭੂਚਾਲ ਅੱਜ ਤੱਕ ਦੁਨੀਆ ਦੇ ਵਿੱਚ ਆਇਆ, ਚਿੱਲੀ ਦੇ ਵਿੱਚ ਆਇਆ ਸੀ ਨੌਂ ਪੁਆਇੰਟ ਪੰਜ ਮੈਗਨੀਟਿਊਡ ਦਾ, ਜਿਹਨੇ ਇੰਨੀ ਜ਼ਿਆਦਾ ਡਿਸਟਰਕਸ਼ਨ ਕੀਤੀ ਸੀ ਔਰ ਪੂਰੇ ਪੈਸੀਫਿਕ ਓਸ਼ੀਅਨ ਦੇ ਨਾਲ ਸਾਰੀ ਦੀ ਸਾਰੀ ਸੁਨਾਮੀ ਆ ਗਈ ਸੀ। ਅਲਾਸਕਾ ਦੇ ਵਿੱਚ ਉੱਨੀ ਸੌ ਚੌਂਹਠ ਦੇ ਵਿੱਚ ਅਰਥਕੁਏਕ ਆਇਆ ਸੀ, ਇਹਦਾ ਮੈਗਨੀਟਿਊਡ ਨੌਂ ਪੁਆਇੰਟ ਦੋ ਸੀ, ਉਹਦੇ ਨਾਲ ਕਿੰਨੇ ਹੜ੍ਹ ਆਏ ਸੀ, ਕਿੰਨੀਆਂ ਮੌਤਾਂ ਹੋਈਆਂ ਸੀ ਤੇ ਉਹਦੇ ਕਿੰਨੇ ਆਫਟਰ ਸ਼ੌਕ ਸੀਗੇ। ਇੰਡੋਨੇਸ਼ੀਆ ਦੀ ਸੁਨਾਮੀ ਦੋ ਹਜ਼ਾਰ ਚਾਰ ਦੇ ਵਿੱਚ ਤੁਹਾਨੂੰ ਯਾਦ ਹੋਊਗੀ, ਨੌਂ ਪੁਆਇੰਟ ਇੱਕ ਕੁਏਕ ਜਿਹੜਾ ਆ ਇਹ ਸੁਮਤਰਾ ਦੇ ਨੇੜੇ ਸੁਨਾਮੀ ਤੇ ਬਾਅਦ ਦੇ ਵਿੱਚ ਮਤਲਬ ਕਿੰਨੀਆਂ ਮੌਤਾਂ ਹੋਈਆਂ ਸੀ, ਦੋ ਲੱਖ ਤੀਹ ਹਜ਼ਾਰ ਦੇ ਕਰੀਬ ਮੌਤਾਂ ਕਈ ਦੇਸ਼ਾਂ ਦੇ ਵਿੱਚ ਉਸ ਸੁਨਾਮੀ ਦੇ ਨਾਲ ਹੋਈਆਂ ਸੀ। ਦੋ ਹਜ਼ਾਰ ਗਿਆਰਾਂ ਦੇ ਵਿੱਚ ਜਾਪਾਨ ਦੇ ਵਿੱਚ ਦਾ ਜਿਹੜਾ ਇਹ ਅਰਥਕੁਏਕ ਆਇਆ ਸੀ ਨੌਂ ਪੁਆਇੰਟ ਇੱਕ ਅਰਥਕੁਏਕ ਜਾਪਾਨ ਦੇ ਵਿੱਚ, ਇਹਦੇ ਨਾਲ ਸੁਨਾਮੀ ਆਈ ਸੀ ਤੇ ਮੁੜ ਕੇ ਪੂਰੇ ਦਾ ਪੂਰਾ ਜਿਹੜਾ ਇਹ ਅਠਾਰਾਂ ਹਜ਼ਾਰ ਦੇ ਕਰੀਬ ਲੋਕਾਂ ਦੀ ਮੌਤ ਹੋਈ ਸੀ। ਇਹ ਜਿਹੜਾ ਸ਼ਹਿਰ ਆ ਜਿੱਥੇ ਇਹ ਅਰਥਕੁਇਕ ਆਇਆ ਆ ਕੈਮਚਾਤਕਾ, ਇਹਦੇ ਇਤਿਹਾਸ ਦੇ ਵਿੱਚ ਵੀ ਪਹਿਲਾਂ ਉੱਨੀ ਸੌ ਬਵੰਜਾ ਦੇ ਵਿੱਚ ਇੱਥੇ ਵੀ ਨੌਂ ਪੁਆਇੰਟ ਜ਼ੀਰੋ ਦੀ ਸਕੇਲ ਦੇ ਉੱਤੇ ਆ ਚੁੱਕਾ, ਤੇਈ ਤੇਈ ਫੁੱਟ ਸੁਨਾਮੀ ਪੈਦਾ ਹੋਈ ਸੀ। ਉਹਦੇ ਤੋਂ ਬਾਅਦ ਇਹਨੂੰ ਰੋਕ ਲਿਆ ਗਿਆ, ਜਿਹੜੀ ਸੁਨਾਮੀ ਵਾਰਨਿੰਗ ਆ ਉਹਨੂੰ ਹੁਣ ਐਡਵਾਈਜ਼ਰੀ ਸੀ ਅਸਲ ਦੇ ਵਿੱਚ, ਉਹਨੂੰ ਡੀਗ੍ਰੇਡ ਕਰ ਦਿੱਤਾ ਗਿਆ। ਅਰਥਕੁਇਕ ਜਦੋਂ ਮਤਲਬ ਜਿਹੜੀਆਂ ਪੂਰੇ ਕੋਸਟਲ ਏਰੀਆਜ਼ ਨੇ, ਰਸ਼ੀਆ, ਜਾਪਾਨ, ਹਵਾਈ, ਇੱਥੇ ਸਾਰਿਆਂ ਦੇ ਉੱਤੇ ਸੀਗਾ। ਫਿਰ ਇਹਦੀ ਇਹਨੂੰ ਰੀਕਲਾਸੀਫਾਈ ਕੀਤਾ ਗਿਆ। ਇੱਥੇ ਬੜੀ ਦਿਲਚਸਪ ਗੱਲ ਆ ਕਿ ਹੁਣ ਵੀ ਅਸੀਂ ਇਹ ਕਹਿ ਰਹੇ ਹਾਂ ਕਿ ਇਹ ਭੁਚਾਲ ਅੱਠ ਪੁਆਇੰਟ ਅੱਠ ਜਿਹੜਾ ਮੈਗਨੀਟਿਊਡ ਦਾ ਸੀਗਾ ਰਿਕਟਰ ਸਕੇਲ ਦੇ ਉੱਤੇ, ਜਿਹੜਾ ਪੈਮਾਨਾ ਇੱਕ ਭੁਚਾਲ ਨੂੰ ਮਾਪਦਾ ਆ, ਕਿਉਂਕਿ ਉਹਦੇ ਤੇ ਵੱਖ-ਵੱਖ ਸਕੇਲ ਹੁੰਦੀ ਹੈ। ਅੱਠ ਪੁਆਇੰਟ ਅੱਠ ਬਹੁਤ ਖਤਰਨਾਕ ਮਤਲਬ ਭੁਚਾਲ ਮੰਨਿਆ ਜਾਂਦਾ। ਇਹ ਪਹਿਲਾਂ ਜਦੋਂ ਆਇਆ ਸੀ ਤਾਂ ਵਿਗਿਆਨੀਆਂ ਨੇ ਕਿਹਾ ਸੀ ਕਿ ਇਹ ਅੱਠ ਆ, ਅੱਠ ਪੁਆਇੰਟ ਜ਼ੀਰੋ ਆ ਰਿਕਟਰ ਸਕੇਲ ਦੇ ਉੱਤੇ। ਫਿਰ ਬਾਅਦ ਦੇ ਵਿੱਚ ਇਹਨੂੰ ਅਪਗ੍ਰੇਡ ਕੀਤਾ ਇਹਨਾਂ ਨੇ ਥੋੜੇ ਚਿਰ, ਥੋੜੇ ਘੰਟਿਆਂ ਬਾਅਦ ਕਿ ਨਹੀਂ, ਇਹ ਅੱਠ ਪੁਆਇੰਟ ਸੱਤ ਆ। ਹੁਣ ਇਹ ਕਹਿੰਦੇ ਆ ਕਿ ਅੱਠ ਪੁਆਇੰਟ ਅੱਠ ਆ। ਇਹ ਵੀ ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਇਹਨੂੰ ਫੇਰ ਅਪਗ੍ਰੇਡ ਕਰ ਦੇਣ, ਕਿਉਂਕਿ ਉਹਦਾ ਮੈਗਨੀਟਿਊਡ ਇੱਕਦਮ ਨਹੀਂ ਕੀਤਾ ਜਾ ਸਕਦਾ, ਉਹਦੇ ਵੱਖ-ਵੱਖ ਪਹਿਲੂ ਦੇਖੇ ਜਾ ਰਹੇ ਆ। ਸੋ ਬਹੁਤ ਇਹ ਜਿਹੜੇ ਸ਼ਹਿਰ ਆ ਉਹਨਾਂ ਦੇ ਉੱਤੇ ਅਸਰ ਪਿਆ ਆ ਤੇ ਹੁਣ ਜਿਹੜੀ ਇਹ ਵਾਰਨਿੰਗ ਸਾਈਨ ਸੀਗੀਆਂ ਉੱਤੇ ਕੁਛ ਨਾ ਕੁਛ ਆਉਣੇ ਸ਼ੁਰੂ ਹੋ ਗਏ ਸੀ, ਪਰ ਹੁਣ ਇਹ ਸਾਰੀ ਜਿਹੜੀ ਐਡਵਾਈਜ਼ਰੀ ਸੀ ਇਹਨੂੰ ਡਾਊਨਗ੍ਰੇਡ ਕਰ ਦਿੱਤਾ ਗਿਆ ਹੈ। ਅਗਲੀ ਗੱਲਬਾਤ ਡੋਨਲਡ ਟਰੰਪ ਦਾ ਜਿਹੜਾ ਜੈਫਰੀ ਐਪਸਟੀਨ ਵਾਲਾ ਮਾਮਲਾ, ਪਿਛਲੇ ਲਗਾਤਾਰ ਕੁਝ ਦਿਨਾਂ ਤੋਂ, ਕੋਈ ਦਿਨ ਹੋਊਗਾ ਜਦੋਂ ਅਸੀਂ ਇਹਦੇ ਬਾਰੇ ਗੱਲਬਾਤ ਨਹੀਂ ਕੀਤੀ। ਹੁਣ ਕੁਝ ਨਵੇਂ ਖੁਲਾਸੇ ਹੋਏ ਆ ਇਸ ਮਾਮਲੇ ਦੇ ਵਿੱਚ। ਇਸ ਮਾਮਲੇ ਦੇ ਵਿੱਚ ਖੁਲਾਸੇ ਇਹ ਹੋਏ ਆ ਕਿ ਜੈਫਰੀ ਐਪਸਟੀਨ ਦੇ ਨਾਲ ਰਾਸ਼ਟਰਪਤੀ ਟਰੰਪ ਨੇ ਆਪਣੇ ਸਬੰਧ ਮੰਨੇ ਆ ਕਿ ਇਹਨਾਂ ਦੇ ਨਾਲ ਸਾਂਝ ਸੀਗੀ, ਜਿਹੜੀ ਕਿ ਜੱਗ ਜ਼ਾਹਰ ਆ, ਸਾਰਿਆਂ ਨੂੰ ਪਤਾ ਹੀ ਸੀ। ਪਰ ਖਾਸ ਤੌਰ ਦੇ ਉੱਤੇ ਜਿਹੜੀ ਹੁਣ ਕੱਲ ਗੱਲ ਰਾਸ਼ਟਰਪਤੀ ਟਰੰਪ ਨੇ ਕੀਤੀ, ਉਹ ਕੀਤੀ ਆ, ਉਹ ਕਹਿੰਦੇ ਮੈਂ ਜੈਫਰੀ ਐਪਸਟੀਨ ਦੇ ਨਾਲ ਸਾਂਝ ਤੋੜ ਦਿੱਤੀ ਸੀ ਕਿਉਂਕਿ ਉਹਨੇ ਮਾਰਾ ਲੋਗੋ ਦੀਆਂ ਜਿਹੜੀਆਂ ਔਰਤਾਂ ਸੀਗੀਆਂ, ਜਿਹੜੀਆਂ ਸਪਾ EMPLOYEE ਸੀਗੀਆਂ, ਉਹਨਾਂ ਨੂੰ ਉਹ ਚੋਰੀ ਕਰਕੇ ਲੈ ਗਏ। ਚੋਰੀ ਕਰਕੇ ਮਤਲਬ ਉਹਨੇ ਇਹਨਾਂ ਨੂੰ ਆਪਣੇ ਕੰਮ ਦੇ ਵਿੱਚ ਲਾ ਲਿਆ ਸੀ ਤੇ ਉੱਥੋਂ ਹਟਾ ਦਿੱਤਾ ਸੀ। ਹੁਣ ਟਰੰਪ ਤੇ ਐਪਸਟੀਨ ਆਪਸ ਦੇ ਵਿੱਚ ਦੋਸਤ ਸੀ। ਉੱਨੀ ਸੌ ਨੱਬੇ ਦੇ ਵਿੱਚ ਜਾਂ ਦੋ ਹਜ਼ਾਰ ਦੇ ਵਿੱਚ ਜਦੋਂ ਡੋਨਲਡ ਟਰੰਪ ਤੇ ਜੈਫਰੀ ਐਪਸਟੀਨ ਸੋਸ਼ਲ ਫਰੈਂਡ ਸੀਗੇ। ਦੇਖੋ, ਇਹ ਫਲੋਰੀਡਾ ਦੇ ਵਿੱਚ ਰਹਿੰਦੇ ਸੀ ਦੋਵੇਂ। ਫਲੋਰੀਡਾ ਦੇ ਵਿੱਚ ਉੱਥੇ ਜਿਹੜਾ ਮਾਰਾ ਲੋਗੋ ਆ, ਪਾਮ ਬੀਚ ਜਿਹੜਾ ਇਹਨਾਂ ਦਾ ਪ੍ਰਾਈਵੇਟ ਰਿਜ਼ੋਰਟ ਆ ਆਪਣੇ ਰਾਸ਼ਟਰਪਤੀ ਜਿਹੜੇ ਡੋਨਲਡ ਟਰੰਪ ਦਾ ਤੇ ਕਲੱਬ ਆ ਜਿਹੜਾ, ਉਹਦੇ ਵਿੱਚ ਰਹਿੰਦੇ ਸੀਗੇ। ਉੱਥੇ ਇਹਨਾਂ ਦੀ ਦੋਸਤੀ ਹੋਈ ਆ। ਦੋਵੇਂ ਪਾਮ ਬੀਚ ਦੇ ਉੱਤੇ ਫਲੋਰੀਡਾ ਦੇ ਵਿੱਚ ਰਹਿੰਦੇ ਸੀ, ਸੇਮ ਪਾਰਟੀਆਂ ਦੇ ਵਿੱਚ ਜਾਂਦੇ ਸੀ, ਸੇਮ ਇਵੈਂਟਸ ਦੇ ਵਿੱਚ ਜਾਂਦੇ ਸੀ ਤੇ ਦੋਸਤੀ ਕੁਦਰਤੀ ਆ। ਐਪਸਟੀਨ ਮਾਰਾ ਲੋਗੋ ਦੇ ਵਿੱਚ ਵਿਜ਼ਿਟ ਕਰਦਾ ਰਿਹਾ ਇਹ ਰਿਜ਼ੋਰਟ ਦੇ ਵਿੱਚ ਤੇ ਕਲੱਬ ਦੇ ਵਿੱਚ। ਇਹਦੇ ਤੋਂ ਬਾਅਦ ਜਿਹੜੀ ਵਰਜੀਨੀਆ ਗਫਰ ਸੀ, ਵਰਜੀਨੀਆ ਗਫਰ, ਜਿਹੜੀ ਬਾਅਦ ਦੇ ਵਿੱਚ ਔਰਤ ਮੁੱਖ ਤੌਰ ਦੇ ਉੱਤੇ ਇਹਦੀ ਅਕਿਊਜ਼ ਬਣੀ ਕਿ ਐਪਸਟੀਨ ਨੇ ਜਿਹਦੇ ਨਾਲ ਧੱਕਾ ਕੀਤਾ ਜਾਂ ਸੈਕਸ ਰਿੰਗ ਤੇ ਉਹ ਸਾਰਾ ਕੁਝ ਜਿਹੜਾ ਚਰਚਾ ਦੇ ਵਿੱਚ ਆਇਆ, ਉਹ ਕਿਸੇ ਵੇਲੇ ਐਜ਼ ਅ ਟੀਨੇਜਰ ਮਾਰਾ ਲੋਗੋ ਦੇ ਵਿੱਚ ਸਪਾ ਦੇ ਵਿੱਚ ਕੰਮ ਕਰਦੀ ਸੀ, ਜਿਹੜਾ ਕਿ ਡੋਨਲਡ ਟਰੰਪ ਦਾ। ਉੱਥੋਂ ਉਸ ਸਪਾ ਦੇ ਵਿੱਚੋਂ ਜੈਫਰੀ ਐਪਸਟੀਨ ਇਹਨੂੰ, ਵਰਜੀਨੀਆ ਗਫੇ ਨੂੰ ਲੈ ਗਿਆ ਆਪਣੇ ਕੰਮ ਦੇ ਵਿੱਚ, ਜਿਹੜੀ ਮੈਕਸਵੈਲ ਇਹਦੀ ਸਹੇਲੀ ਸੀਗੀ ਜੈਫਰੀ ਐਪਸਟੀਨ ਦੀ, ਉਹਦੇ ਰਾਹੀਂ ਉਹਦੇ ਰਾਹੀਂ ਲਿਆ ਕੇ ਐਪਸਟੀਨ ਦੀ ਜਿਹੜੀ ਐਸੋਸੀਏਟ ਸੀਗੀ ਉਹਨੂੰ ਲਿਜਾ ਕੇ ਨੇ ਆਪਣੇ ਕੰਮ ਦੇ ਵਿੱਚ ਲਾ ਲਿਆ। ਤੇ ਇਹ ਤੋਂ ਬਾਅਦ ਰਾਸ਼ਟਰਪਤੀ ਟਰੰਪ ਨੇ ਜਿਹੜੀ ਗੱਲ ਕਹੀ ਵੀ ਉਸ ਘਟਨਾ ਤੋਂ ਬਾਅਦ ਮੈਂ ਜੈਫਰੀ ਐਪਸਟੀਨ ਨੂੰ ਮਾਰਾ ਲੋਗੋ ਦੇ ਵਿੱਚ ਬੈਨ ਕਰ ਦਿੱਤਾ ਸੀ। ਹਾਲਾਂਕਿ ਇਸ ਗੱਲ ਦਾ ਕਾਨੂੰਨੀ ਤੌਰ ਤੇ ਸਬੂਤ ਕੋਈ ਨਹੀਂ ਵੀ ਉਹਨਾਂ ਨੇ ਬੈਨ ਕੀਤਾ ਸੀ ਜਾਂ ਨਹੀਂ ਕੀਤਾ ਸੀ, ਪਰ ਇਹ ਗੱਲ ਕਾਫੀ ਹੱਦ ਤੱਕ ਠੀਕ ਲੱਗਦੀ ਹੈ। ਇਹਦਾ ਰਿਕਾਰਡ ਕੋਈ ਨਹੀਂ ਆ ਇਸ ਗੱਲ ਦਾ। ਸੋ ਉਹਨਾਂ ਦਾ ਜਿਹੜਾ ਹੁਣ ਨਵੀਂ ਗੱਲ ਰਾਸ਼ਟਰਪਤੀ ਟਰੰਪ ਨੇ ਕਹੀ ਆ ਕਿ ਜੈਫਰੀ ਐਪਸਟੀਨ ਨੇ ਜਿਹੜੀਆਂ ਟਰੰਪ ਦੇ ਮਾਰਾ ਲੋਗੋ ਸਪਾ ਦੇ ਵਿੱਚ ਕੰਮ ਕਰਦੀਆਂ ਔਰਤਾਂ ਸੀ, ਉਹਨਾਂ ਨੂੰ ਇਹਨੇ ਹਾਇਰ ਕਰ ਲਿਆ ਸੀ। ਉਹ ਟਰੰਪ ਦੀਆਂ EMPLOYEE ਸੀ, ਸਪਾ ਦੇ ਵਿੱਚ ਕੰਮ ਕਰਦੀਆਂ ਸੀ ਜਾਂ ਕੋਈ ਲੋਕਰ ਰੂਮ ਅਟੈਂਡੈਂਟ ਸੀ, ਉੱਥੇ ਕੰਮ ਕਰਦੀ ਸੀ, ਤੇ ਇਹਨਾਂ ਨੂੰ ਫਿਰ ਲਿਜਾ ਕੇ ਉਹਨੇ ਨੌਕਰੀ ਦਿੱਤੀ ਤੇ ਉਹਨਾਂ ਨੂੰ ਕਿਹਾ ਕਿ ਤੁਹਾਨੂੰ ਅਸੀਂ ਤੂੰ ਬਹੁਤ ਸਾਰਾ ਪੈਸਾ ਕਮਾ ਸਕਦੀ ਹੈ, ਤੇ ਉਹਨਾਂ ਨੂੰ ਗਲਤ ਕੰਮਾਂ ਦੇ ਵਿੱਚ ਲਾ ਦਿੱਤਾ। ਤੇ ਜਦੋਂ ਹੀ ਇਸ ਗੱਲ ਦਾ ਡੋਨਲਡ ਟਰੰਪ ਨੂੰ ਪਤਾ ਲੱਗਾ, ਉਹਨਾਂ ਨੇ ਇਹਦੇ ਨਾਲ ਆਪਣੀ ਸਾਂਝ ਖਤਮ ਕਰ ਲਈ ਸੀ। ਹੁਣ ਇਸ ਗੱਲ ਦੇ ਨਾਲ ਬਹੁਤ ਸਾਰੇ ਖੁਲਾਸੇ ਜਿਹੜੇ ਆ ਉਹ ਕਲੀਅਰ ਹੋ ਜਾਂਦੇ ਆ। ਟਰੰਪ ਉੱਥੋਂ ਜਿਹੜੀ ਇਹ ਸਾਰੀ ਐਕਸਪਲੇਨੇਸ਼ਨ ਦਿੱਤੀ ਆ ਉਹਨਾਂ ਨੇ ਆਪਣੇ ਉਹਦੇ ਵਿੱਚ ਏਅਰ ਫੋਰਸ ਵਨ ਦੇ ਵਿੱਚ, ਜਦੋਂ ਇਹ ਸਕਾਟਲੈਂਡ ਤੋਂ ਵਾਪਸ ਪਰਤ ਆ ਰਹੇ ਸੀ ਤੇ ਉੱਥੇ ਇਹਨਾਂ ਨੇ ਉਹਦੇ ਬਾਰੇ ਗੱਲਬਾਤ ਕੀਤੀ ਹੈ। ਹੁਣ ਕਈ ਇਹਨਾਂ ਦੇ ਕਨਫਲਿਕਟ ਪਿਛਲੀਆਂ ਸਟੇਟਮੈਂਟਸ ਦੇ ਨਾਲ ਵੀ ਹੈਗੇ ਆ। ਦੂਜਾ ਇਹਨਾਂ ਨੇ ਇਹ ਕਿਹਾ ਆ ਕਿ ਜਿਹੜੀਆਂ ਕੰਪਲੇਂਟਸ ਸੀਗੀਆਂ ਕਿ ਪਹਿਲਾਂ ਕੁਝ ਕਿਹਾ ਸੀ, ਹੁਣ ਕੁਝ ਕਿਹਾ ਆ। ਹੁਣ ਮਾਮਲਾ ਇਹ ਆ ਕਿ ਟਾਈਮਲਾਈਨ ਕਲੀਅਰ ਨਹੀਂ ਹੈ। ਇੱਕ ਵਾਰੀ ਰਾਸ਼ਟਰਪਤੀ ਟਰੰਪ ਨੇ ਕਿਹਾ ਸੀ ਕਿ ਜਿਹੜੀ ਇਹਨਾਂ ਦੀ ਦੋਹਾਂ ਦੀ ਦੋਸਤੀ ਸੀ ਦੋ ਹਜ਼ਾਰ ਦੇ ਚਾਰ ਚਾਰ ਦੇ ਨੇੜੇ ਤੇੜੇ ਖਤਮ ਹੋ ਗਈ ਸੀ, ਤੇ ਪਰ ਹੁਣ ਇਹ ਕਹਿੰਦੇ ਆ ਕਿ ਉਹ ਤੋਂ ਵੀ ਪਹਿਲਾਂ ਜਿਹੜਾ ਸਪਾ ਇਨਸੀਡੈਂਟ ਹੋਇਆ ਉਸ ਵੇਲੇ ਖਤਮ ਹੋ ਗਈ ਸੀ। ਜੈਫਰੀ ਐਪਸਟੀਨ ਮਾਮਲੇ ਦੇ ਵਿੱਚ ਹਜੇ ਵੀ ਰਾਸ਼ਟਰਪਤੀ ਟਰੰਪ ਦੇ ਉੱਤੇ ਮਤਲਬ ਇਹ ਕੇਸ ਉਹਨਾਂ ਦਾ ਪਿੱਛਾ ਨਹੀਂ ਛੱਡ ਰਿਹਾ ਤੇ ਚਰਚਾ ਲਗਾਤਾਰ ਜਾਰੀ ਆ। ਹੁਣ ਜਿਹੜੀ ਇਹ ਗੱਲ ਕੱਲ ਡੋਨਲਡ ਟਰੰਪ ਨੇ ਕੀਤੀ ਆ, ਉਹਦੇ ਨਾਲ ਲੱਗਦਾ ਕਿ ਚਰਚਾ ਕੁਝ ਚਿਰ ਹੋਰ ਚੱਲਦੀ ਰਹੇਗੀ। ਈ ਪੀ ਏ ਯਾਨੀ ਕਿ ਐਨਵਾਇਰਮੈਂਟਲ ਪ੍ਰੋਟੈਕਸ਼ਨ ਏਜੰਸੀ, ਇਹਨਾਂ ਨੇ ਇੱਕ ਪ੍ਰਪੋਜ਼ਲ ਦਿੱਤਾ ਹੈ। ਪ੍ਰਪੋਜ਼ਲ ਇਹ ਦਿੱਤਾ ਆ ਕਿ ਜਿਹੜੀ ਇਹਨਾਂ ਦੀ ਅਥਾਰਟੀ ਆ ਗ੍ਰੀਨ ਹਾਊਸ ਗੈਸਸ ਐਮਿਸ਼ਨ ਨੂੰ ਰੈਗੂਲੇਟ ਕਰਨ ਦੀ, ਉਹਨੂੰ ਖਤਮ ਕਰ ਦਿੱਤਾ ਜਾਵੇ, ਉਹਨੂੰ ਕੈਂਸਲ ਕਰ ਦਿੱਤਾ ਜਾਵੇ। ਦੋ ਮੁੱਖ ਗੈਸਾਂ ਨੇ ਸਾਡੇ ਵਾਤਾਵਰਣ ਦੇ ਵਿੱਚ, ਇੱਕ ਕਾਰਬਨ ਡਾਈਆਕਸਾਈਡ ਆ, ਇੱਕ ਮੀਥੇਨ ਆ। ਜਿੱਥੋਂ ਜਿੱਥੋਂ ਵੀ ਇਹ ਨਿਕਲਦੀਆਂ ਗ੍ਰੀਨ ਹਾਊਸ ਗੈਸਸ ਨੇ। ਗ੍ਰੀਨ ਹਾਊਸ ਗੈਸਸ ਦਾ ਮਤਲਬ ਇਹ ਆ ਕਿ ਇਹ ਸਾਰੇ ਵਾਤਾਵਰਣ ਦੇ ਵਿੱਚ ਗਰਮੀ ਪੈਦਾ ਕਰਦੀਆਂ, ਜਿੱਦਾਂ ਗ੍ਰੀਨ ਹਾਊਸ ਦੇ ਵਿੱਚ ਗਰਮੀ ਹੁੰਦੀ ਹੈ। ਜਿਹੜਾ ਗ੍ਰੀਨ ਹਾਊਸ ਜਿਹਨੂੰ ਪੂਰਾ ਕਵਰ ਕੀਤਾ ਹੁੰਦਾ ਸਾਰੇ ਪਾਸਿਓਂ ਗਲਾਸ ਦੇ ਨਾਲ, ਸ਼ੀਸ਼ੇ ਦੇ ਨਾਲ ਜਾਂ ਕਿਸੇ ਉਹਦੇ ਟਰਾਂਸਪੇਰੈਂਟ ਸ਼ੀਟ ਦੇ ਨਾਲ, ਤੇ ਉਹਦੇ ਅੰਦਰ ਆਪਾਂ ਸਬਜ਼ੀਆਂ ਉਗਾਉਂਦੇ, ਉਹਨੂੰ ਗ੍ਰੀਨ ਹਾਊਸ ਕਹਿੰਦੇ ਆ। ਗ੍ਰੀਨ ਹਾਊਸ ਤੋਂ ਗ੍ਰੀਨ ਹਾਊਸ ਗੈਸਸ ਬਣੀਆਂ, ਗ੍ਰੀਨ ਹਾਊਸ ਇਫੈਕਟ ਬਣਿਆ। ਮਤਲਬ ਇਹ ਆ ਕਿ ਜਿੱਦਾਂ ਉਹ ਜਿਹੜੀ ਸ਼ੀਟ ਹੁੰਦੀ ਆ, ਉਹਦੇ ਥੱਲੇ ਜਿੰਨਾ ਕੁਛ ਹੁੰਦਾ ਉਹ ਸਾਰਾ ਗਰਮ ਹੁੰਦਾ ਬਹੁਤ ਜ਼ਿਆਦਾ। ਕਿਉਂ? ਕਿਉਂਕਿ ਜਿਹੜੀ ਏਅਰ ਆ ਉਹਦੇ ਅੰਦਰ ਹੁੰਦੀ ਆ, ਸਨਲਾਈਟ ਅੰਦਰ ਆਉਂਦੀ ਆ, ਉਹ ਜਿਹੜੀਆਂ ਗੈਸਸ ਨੇ ਉਹਨਾਂ ਦੇ ਵਿੱਚ ਟਕਰਾ ਕੇ ਉਹਨੂੰ ਅੰਦਰ ਨੂੰ ਜ਼ਿਆਦਾ ਗਰਮ ਕਰੀ ਜਾਂਦੀ ਆ। ਇਸੇ ਤਰ੍ਹਾਂ ਹੀ ਧਰਤੀ ਧਰਤੀ ਦੇ ਆਲੇ ਦੁਆਲੇ ਸ਼ੀਟ ਕਾਹਦੀ ਆ? ਕਾਰਬਨ ਡਾਈਆਕਸਾਈਡ ਦੀ ਤੇ ਮੀਥੇਨ ਦੀ। ਸੋ ਐਨਵਾਇਰਮੈਂਟਲ ਪ੍ਰੋਟੈਕਸ਼ਨ ਏਜੰਸੀ ਦੇ ਕੋਲ ਇਹ ਅਧਿਕਾਰ ਆ ਕਿ ਉਹ ਇਹਨਾਂ ਦੋਵਾਂ ਗੈਸਾਂ ਨੂੰ ਰੈਗੂਲੇਟ ਕਰ ਸਕਦੀ ਹੈ ਕਿ ਫਲਾਣੀ ਟਰੱਕ ਦੇ ਵਿੱਚੋਂ ਆਹ ਕਾਰਬਨ ਡਾਈਆਕਸਾਈਡ ਗੈਸ ਨਿਕਲਦੀ ਹੈ, ਇਸ ਟਰੱਕ ਦੇ ਉੱਤੇ ਪਾਬੰਦੀ ਲਾਈ ਜਾਵੇ, ਮਤਲਬ ਇਹਦੇ ਵਿੱਚ ਪੈਟਰੋਲ ਜਾਂ ਗੈਸੋਲੀਨ ਨਾ ਬਾਲੀ ਜਾਵੇ ਜਾਂ ਡੀਜ਼ਲ ਨਾ ਬਾਲਿਆ ਜਾਵੇ, ਇਹਦੇ ਵਿੱਚ ਇਹਨੂੰ ਇਲੈਕਟ੍ਰਿਕ ਜਾਂ ਕੁਝ ਕੀਤਾ ਜਾਵੇ, ਉਹ ਨਿਯਮ ਬਣਾ ਸਕਦੀ ਹੈ। ਕਿਸੇ ਫੈਕਟਰੀ ਦੇ ਵਿੱਚੋਂ ਮੀਥੇਨ ਨਿਕਲ ਰਹੀ ਆ, ਕੋਈ ਕਾਰਬਨ ਦੇ ਹੋਰ ਪ੍ਰੋਡਕਟ ਨਿਕਲ ਰਹੇ ਆ, ਇਹ ਰੈਗੂਲੇਟ ਕਰ ਸਕਦੇ ਨੇ, ਕੋਲੇ ਅਧਿਕਾਰ ਆ। ਹੁਣ ਇਹਨਾਂ ਨੇ ਮੰਗ ਕਰ ਲਈ ਕਿ ਜਿਹੜਾ ਸਾਡੇ ਕੋਲੇ ਅਧਿਕਾਰ ਆ ਉਸ ਅਧਿਕਾਰ ਨੂੰ ਕੈਂਸਲ ਕਰ ਦਿੱਤਾ ਜਾਵੇ, ਤੇ ਗੱਲ ਬੜੀ ਅਜੀਬ ਆ ਐਨਵਾਇਰਮੈਂਟਲ ਪ੍ਰੋਟੈਕਸ਼ਨ ਏਜੰਸੀ ਦੀ। ਕਿਹਾ ਕੀ ਹੈ ਇਹਨਾਂ ਨੇ? ਇਹ ਅਸਲ ਦੇ ਵਿੱਚ ਇਹ ਥੋੜੀ ਜੀ ਇਹਨਾਂ ਦੀ ਨੀਤੀ ਰਾਸ਼ਟਰਪਤੀ ਟਰੰਪ ਦੀਆਂ ਪਾਲਿਸੀਜ਼ ਦੇ ਨਾਲ ਮਿਲਦੀ ਆ। ਜਿਹੜੀ ਇਸ ਵੇਲੇ ਈ ਪੀ ਏ ਲੀਡਰਸ਼ਿਪ ਆ ਜਾਂ ਐਡਮਿਨਿਸਟ੍ਰੇ ਉਹਦੇ ਐਡਮਿਨਿਸਟ੍ਰੇਟਰ ਹੈਗੇ ਆ ਲੀ ਜ਼ੈਲਡਿਨ, ਲੀ ਜ਼ੈਲਡਿਨ ਪ੍ਰੈਜ਼ੀਡੈਂਟ ਟਰੰਪ ਦੇ ਏਜੰਡੇ ਦੇ ਨਾਲ ਅਲਾਈਨ ਕਰਦੇ ਆ, ਕਲੀਅਰਲੀ ਸਪੋਰਟ ਕਰ ਰਹੇ ਆ ਜਿਹੜੇ ਰਾਸ਼ਟਰਪਤੀ ਟਰੰਪ ਦੇ ਕਲਾਈਮੇਟ ਰੋਲ, ਆਪਣੇ ਜਿਹੜੇ ਰੋਲ ਬੈਕ ਗੋਲਸ ਨੇ। ਟਰੰਪ ਬਹੁਤ ਜ਼ਿਆਦਾ ਇਹਨਾਂ ਸਖਤੀਆਂ ਦੇ ਹੱਕ 'ਚ ਨਹੀਂ ਆ। ਉਹਨਾਂ ਦੀ ਪਹਿਲੇ ਦਿਨ ਤੋਂ ਪਾਲਿਸੀ ਆ ਕਿ ਇਹ ਕੋਈ ਜ਼ਰੂਰੀ ਨਹੀਂ ਹੈ ਕਿ ਵਾਤਾਵਰਨ ਨੂੰ ਬਚਾਉਣ ਦੇ ਲਈ ਕੁਝ ਕਰਨਾ ਚਾਹੀਦਾ। ਇਹਦਾ ਇਹਦਾ ਮਤਲਬ ਉਹ ਥੋੜੇ ਨਰਮ ਨੇ ਇਸ ਗੱਲ ਤੇ ਵੀ ਜੇ ਟ੍ਰਾਂਜੀਸ਼ਨ ਹੋਣੀ ਆ, ਇੱਕ ਦਿਨ ਆਹ ਗੈਸ ਵਾਲੀਆਂ ਕਾਰਾਂ ਸਾਰੀਆਂ ਖਤਮ ਹੋ ਕੇ ਤੇ ਇਲੈਕਟ੍ਰਿਕ ਚੱਲਣੀ ਆ, ਥੋੜਾ ਟਾਈਮ ਦੇ ਦਿਓ। ਜਾਂ ਜਿਹੜੇ ਕੁਝ ਲੋਕ ਤੇ ਹੁਣ ਜਿਹੜੇ ਇਹਨਾਂ ਦੇ ਐਡਮਿਨਿਸਟ੍ਰੇਟਰ ਹੈਗੇ ਨੇ ਆਪਣੇ ਲੀ ਜ਼ੈਲਡਨ ਵਰਗੇ, ਉਹ ਕਹਿੰਦੇ ਲੋਕਾਂ ਨੂੰ ਸਰਕਾਰ ਨਾ ਦੱਸੇ ਕਿ ਤੁਸੀਂ ਕਿਹੜੀ ਕਾਰ ਲੈਣੀ, ਲੋਕਾਂ ਦੀ ਮਰਜ਼ੀ ਆ, ਲੋਕ ਪੈਟਰੋਲ ਵਾਲੀ ਲੈਣ, ਲੋਕ ਡੀਜ਼ਲ ਵਾਲੀ ਲੈਣ, ਲੋਕ ਗੈਸ ਆਹ ਬਿਜਲੀ ਵਾਲੀ ਲੈਣ, ਲੋਕ ਜਿਹੜੀ ਮਰਜ਼ੀ ਲੈਣ, ਇਹ ਲੋਕਾਂ ਦੀ ਮਰਜ਼ੀ ਹੋਣੀ ਚਾਹੀਦੀ ਹੈ, ਲੋਕਾਂ ਦੇ ਉੱਤੇ ਥੋਪਣਾ ਨਹੀਂ ਚਾਹੀਦਾ। ਸੋ ਹੁਣ ਉਹ ਏਜੰਸੀ ਜਿਹੜੀ ਆ, ਲੀਗਲ ਐਕਸਪਰਟ ਕਹਿੰਦੇ ਰਿਸਕੀ ਹੋ ਸਕਦਾ। ਕੁਛ ਲਾਇਰ ਇਹ ਕਹਿੰਦੇ ਆ ਕਿ ਇਹ ਲਾ ਜਿਹੜਾ ਇਹਨੂੰ ਹਟਾਉਣਾ ਬਹੁਤ ਵੱਡਾ ਲੀਗਲ ਰਿਸਕ ਹੋ ਸਕਦਾ ਆ। ਦੂਜਾ ਇਹ ਆ ਕਿ ਇਹ ਪ੍ਰਪੋਜ਼ਲ ਪਬਲਿਕ ਕਮੈਂਟ ਦੇ ਲਈ ਪੰਤਾਲੀ ਦਿਨ ਦੇ ਲਈ ਖੁੱਲ੍ਹਾ ਹੈ। ਉਹਦੇ ਤੋਂ ਬਾਅਦ ਈ ਪੀ ਏ ਡਿਸਾਈਡ ਕਰੂਗੀ ਕਿ ਉਹਨਾਂ ਨੇ ਆਪਣਾ ਇਹ ਰੂਲ ਫਾਈਨਲ ਕਰਨਾ ਹੈ ਜਾਂ ਨਹੀਂ ਕਰਨਾ। ਜਿਹੜੇ ਐਨਵਾਇਰਮੈਂਟਲ ਗਰੁੱਪਸ ਨੇ ਉਹ ਕਹਿੰਦੇ ਅਸੀਂ ਅਦਾਲਤ ਦੇ ਵਿੱਚ ਇਹਦੇ ਖਿਲਾਫ ਲੜਾਈ ਲੜਾਂਗੇ, ਵੀ ਅਸੀਂ ਸੂ ਕਰਾਂਗੇ ਈ ਪੀ ਏ ਨੂੰ ਜੇ ਇਹਨਾਂ ਨੇ ਆਪਣੇ ਰੂਲ ਨੂੰ ਫਿਕਸ ਨਾ ਕੀਤਾ। ਸੋ ਇਹ ਰੌਲਾ ਗੋਲਾ ਵੱਡਾ ਆ, ਦੇਖੋ ਇਹਦਾ ਆਉਣ ਵਾਲੇ ਦਿਨਾਂ ਦੇ ਵਿੱਚ ਕਿਸ ਪਾਸੇ ਨੂੰ ਗੱਲਬਾਤ ਜਾਂਦੀ ਆ ਤੇ ਕੀ ਬਣਦਾ। ਅਗਲੀ ਗੱਲਬਾਤ, ਕੱਲ ਜਿਹੜੀ ਸ਼ੂਟਿੰਗ ਬਾਰੇ ਆਪਾਂ ਗੱਲਬਾਤ ਕੀਤੀ ਸੀ, ਸ਼ੇਨ ਟਬੂਰਾ ਸਤਾਈ ਸਾਲ ਦਾ ਵਿਅਕਤੀ ਜਿਹੜਾ ਲਾਸ ਵੇਗਸ ਤੋਂ ਟਰੈਵਲ ਕਰਕੇ ਨਿਊਯਾਰਕ ਦੇ ਵਿੱਚ ਜਾਂਦਾ ਤੇ ਉੱਥੇ ਗੋਲੀਆਂ ਚਲਾ ਕੇ ਚਾਰ ਬੰਦਿਆਂ ਨੂੰ ਮਾਰ ਦਿੰਦਾ ਤੇ ਬਾਅਦ ਦੇ ਵਿੱਚ ਆਪਣੀ ਗੋਲੀ ਮਾਰ ਕੇ ਮਰ ਜਾਂਦਾ। ਮਿਡ ਟਾਊਨ ਮੈਨਹਾਟਨ ਦੇ ਵਿੱਚ ਹੁਣ ਉਹਦੇ ਬਾਰੇ ਕੁਝ ਖੁਲਾਸੇ ਆ ਰਹੇ। ਕੱਲ੍ਹ ਤੱਕ ਇਹ ਪਤਾ ਲੱਗਿਆ ਸੀ ਕਿ ਇਹਦੀ ਮਾਨਸਿਕ ਹਾਲਤ ਠੀਕ ਨਹੀਂ ਆ, ਜਾਂ ਉਹ ਚਾਰ ਜਿਹੜੇ ਜ਼ਖਮੀ ਹੋਏ ਸੀ ਕੱਲ੍ਹ, ਇੱਕ ਚਾਰ ਜਿਹੜੇ ਆ ਉਹ ਮਾਰੇ ਗਏ ਸੀ, ਇੱਕ ਜ਼ਖਮੀ ਹੋਏ ਸੀ। ਹੁਣ ਉਹਦੇ ਚੋਂ ਖੁਲਾਸਾ ਨਿਕਲ, ਕੱਲ੍ਹ ਤੱਕ ਇਹ ਸੀਗਾ ਕਿ ਰੈਂਡਮ ਅਟੈਕ ਆ, ਇਹਦਾ ਕੋਈ ਪਤਾ ਨਹੀਂ ਕਿਉਂ ਉਹਨੇ ਕਰ ਦਿੱਤਾ ਜਾਂ ਉਹਨੇ ਕਿੱਥੇ ਹਮਲਾ ਕਰਨਾ ਸੀ। ਇਹ ਮਤਲਬ ਸੈਂਕੜੇ ਸਟੋਰੀ ਉੱਚੀ ਬਿਲਡਿੰਗ ਆ, ਇਹਦੇ ਵਿੱਚ ਕਿੱਥੇ ਹਮਲਾ ਕਰਨਾ ਸੀ ਇਹ ਪਤਾ ਹੀ ਨਹੀਂ। ਹੁਣ ਪਤਾ ਲੱਗਿਆ ਕਿ ਉਹਨੂੰ ਸੀ ਟੀ ਈ ਇੱਕ ਬਿਮਾਰੀ ਸੀ, ਜਿਹੜੀ ਕਿ ਜਦੋਂ ਸਿਰ ਦੇ ਵਿੱਚ ਕੋਈ ਸੱਟ ਲੱਗ ਜਾਂਦੀ ਹੈ ਤਾਂ ਵਿਅਕਤੀ ਦੇ ਉਹ ਬਿਮਾਰੀ ਹੋ ਜਾਂਦੀ ਸੀ ਟੀ ਈ। ਇਹ ਬੰਦਾ ਕਿਸੇ ਵੇਲੇ ਫੁੱਟਬਾਲ ਖੇਡਦਾ ਰਿਹਾ, ਐਨ ਐਫ ਐਲ ਕਦੇ ਨਹੀਂ ਖੇਡਿਆ, ਪਰ ਹਾਈ ਸਕੂਲ ਦੇ ਵਿੱਚ ਜਾਂ ਉੱਥੇ ਨੇ ਫੁੱਟਬਾਲ ਖੇਡਿਆ, ਸ਼ੇਨ ਟਮੂਰਾ। ਇਹਦਾ ਮੰਨਣਾ ਇਹ ਹੈ ਕਿ ਮੈਨੂੰ ਇਹ ਬਿਮਾਰੀ ਸਿਰ 'ਚ ਫੁੱਟਬਾਲ ਲੱਗਣ ਨਾਲ ਹੋਈ ਆ, ਵੀ ਇਹ ਐਨ ਐਫ ਐਲ ਜਿਹੜੀ ਹੈਗੀ ਆ ਇਹਨੂੰ ਇਦਾਂ ਕੰਮ ਕਰਨਾ ਚਾਹੀਦਾ ਕਿ ਲੋਕਾਂ ਦੇ ਸਿਰਾਂ ਦੇ ਵਿੱਚ ਸੱਟ ਨਾ ਲੱਗੇ, ਤੇ ਇਸ ਕਰਕੇ ਇਹ ਐਨ ਐਫ ਐਲ ਆਪਣਾ ਕੰਮ ਨਹੀਂ ਕਰ ਰਹੀ। ਉਹਦਾ ਮੰਨਣਾ ਇਹ ਸੀਗਾ, ਟਮੋਰਾ ਨੂੰ ਇਦਾਂ ਲੱਗਦਾ ਸੀ, ਟੈਮੂਰਾ ਨੂੰ, ਕਿ ਜਿਹੜੀ ਸੀ ਟੀ ਈ ਕ੍ਰੋਨਿਕ ਟਰਮੈਟਿਕ ਇਸ ਇਨਸੈਫਲੋਪੈਥੀ ਆ, ਇਹ ਮੇਰੇ ਜਿਹੜੀ ਹੋਈ ਆ ਬਾਰ-ਬਾਰ ਹੈਡ ਇੰਜਰੀਜ਼ ਦੇ ਨਾਲ। ਤੇ ਹੁਣ ਉਹ ਦੇਖੋ ਗੱਲ ਕਿੱਧਰ ਨੂੰ ਜਾ ਰਹੀ ਆ। ਉਹ ਬੰਦਾ ਇਹ ਕਹਿੰਦਾ ਵੀ ਇਹ ਕਸੂਰ ਸਾਰਾ ਐਨ ਐਫ ਐਲ ਦਾ। ਉਹਦੇ ਬਟੂਏ ਦੇ ਵਿੱਚੋਂ ਇੱਕ ਨੋਟ ਮਿਲਿਆ ਜਿਹਦੇ ਵਿੱਚ ਉਹ ਕਹਿੰਦਾ ਵੀ ਮੇਰੀ ਹਾਲਤ ਦੇ ਲਈ ਐਨ ਐਫ ਐਲ ਜ਼ਿੰਮੇਵਾਰ ਆ। ਹਾਲਾਂਕਿ ਉਹ ਐਨ ਐਫ ਐਲ 'ਚ ਕਦੇ ਨਹੀਂ ਖੇਡਿਆ, ਖੇਡਿਆ ਉਹ ਹਾਈ ਸਕੂਲ ਦੇ ਫੁੱਟਬਾਲ ਦੇ ਵਿੱਚ। ਉਹ ਚਾਹੁੰਦਾ ਇਹ ਸੀ। ਉਸ ਤੋਂ ਬਾਅਦ ਉਹਨੇ ਕਿਹਾ ਵੀ ਮੇਰੇ ਮਰਨ ਤੋਂ ਬਾਅਦ ਮੇਰਾ ਬ੍ਰੇਨ ਜਿਹੜਾ, ਮੇਰਾ ਦਿਮਾਗ ਜਿਹੜਾ, ਇਹਨੂੰ ਦਾਨ ਕਰ ਦਿਓ ਤਾਂ ਕਿ ਸੀ ਟੀ ਈ ਬਿਮਾਰੀ ਬਾਰੇ ਖੋਜ ਹੋ ਸਕੇ। ਉਹਦਾ ਇਰਾਦਾ ਕੀ ਸੀ, ਉਹ ਕਰਨ ਕੀ ਆਇਆ ਸੀ? ਉਹ ਐਨ ਐਫ ਐਲ ਦੇ ਆਫਿਸ ਦੇ ਉੱਤੇ ਸਿੱਧਾ ਸਿੱਧਾ ਹਮਲਾ ਕਰਨ ਆਇਆ ਸੀ, ਜਿਹੜਾ ਇਸੇ ਬਿਲਡਿੰਗ ਦੇ ਵਿੱਚ। ਕਿਉਂਕਿ ਉਹ ਦੋਸ਼ੀ ਆਪਣੀ ਹੈਡ ਇੰਜਰੀ ਦਾ ਐਨ ਐਫ ਐਲ ਨੂੰ ਮੰਨਦਾ ਸੀ, ਇਸ ਕਰਕੇ ਉਹ ਨਿਊਯਾਰਕ ਦੇ ਵਿੱਚ ਆਪਣੀ ਉਹਨਾਂ ਤੋਂ ਬਦਲਾ ਲੈਣ ਦੇ ਲਈ ਆਇਆ ਸੀ। ਔਰ ਆਪਾਂ ਸਾਰੇ ਜਾਣਦੇ ਆ ਕਿ ਐਨ ਐਫ ਐਲ ਇੱਕ ਟਾਪ ਲੀਗ ਆ ਅਮਰੀਕਨ ਫੁੱਟਬਾਲ ਦੀ ਔਰ ਸਭ ਤੋਂ ਪਪੂਲਰ ਆਰਗੇਨਾਈਜੇਸ਼ਨ, ਸਪੋਰਟਸ ਆਰਗੇਨਾਈਜੇਸ਼ਨ ਅਮਰੀਕਾ ਦੇ ਵਿੱਚ ਉੱਨੀ ਸੌ ਵੀਹ ਦੇ ਵਿੱਚ ਬਣੀ ਸੀਗੀ ਤੇ ਨਿਊਯਾਰਕ ਦੇ ਵਿੱਚ ਇਹਦਾ ਹੈੱਡਕੁਆਟਰ ਆ। ਇਹਨੂੰ ਕਈ ਵਾਰੀ ਕ੍ਰਿਟਿਸਾਈਜ਼ ਕੀਤਾ ਗਿਆ, ਇਹਦੀ ਆਲੋਚਨਾ ਹੋਈ ਆ ਪਿਛਲੇ ਸਮੇਂ ਦੇ ਵਿੱਚ ਕਿ ਜਿਹੜੀਆਂ ਬ੍ਰੇਨ ਇੰਜਰੀਜ਼ ਹੁੰਦੀਆਂ ਉਹਦੇ ਉਹਦੇ ਮਤਲਬ ਉਹਦੇ ਲਈ ਕੁਝ ਕਰ ਨਹੀਂ ਰਹੀ ਇਹ। ਜਿਹੜੀਆਂ ਕਨਕਸ਼ਨਸ ਆ ਜਾਂ ਬ੍ਰੇਨ ਇੰਜਰੀਜ਼ ਆ, ਖਾਸ ਕਰਕੇ ਜਿਹੜੇ ਸਾਬਕਾ ਪਲੇਅਰਸ ਨੇ, ਬਾਅਦ ਦੇ ਵਿੱਚ ਉਹਨਾਂ ਨੂੰ ਸੀ ਟੀ ਈ ਡਿਵੈਲਪ ਹੋ ਜਾਂਦੀ, ਕਿ ਐਨ ਐਫ ਐਲ ਨੂੰ ਉਸ ਮਾਮਲੇ ਦੇ ਵਿੱਚ ਕੁਝ ਕਰਨਾ ਚਾਹੀਦਾ, ਪਰ ਇਹ ਕੁਝ ਕਰ ਨਹੀਂ ਰਹੀ। ਇਸ ਕਰਕੇ ਲੋਕ ਦੁਖੀ ਆ ਤੇ ਲੱਗਦਾ ਇਦਾਂ ਹੈ ਕਿ ਇਹ ਵਿਅਕਤੀ ਵੀ ਉਸੇ ਦੁੱਖ ਦੇ ਵਿੱਚੋਂ ਨਿਕਲ ਕੇ ਤੇ ਇਹਨੇ ਇਹ ਜਿਹੜਾ ਬਹੁਤ ਵੱਡਾ ਗਲਤ ਕੰਮ ਕਰ ਦਿੱਤਾ। ਇਹਦੇ ਕੋਲੇ ਲੀਗਲ ਗਨ ਪਰਮਿਟ ਆ ਨਵਾਡਾ ਦਾ, ਮੈਂਟਲ ਹੈਲਥ ਇਨਸੀਡੈਂਟ ਹੋਏ ਆ, ਪਰ ਕਸੀਨੋ ਦੇ ਵਿੱਚ ਇਹਨੂੰ ਗ੍ਰਿਫਤਾਰ ਵੀ ਕਰ ਲਿਆ ਗਿਆ ਤੇ ਇਹਦੇ ਕੋਲੋਂ ਬਹੁਤ ਕੁਝ ਜਿਹੜਾ ਐਮੂਨੀਸ਼ਨ ਆ, ਰਾਈਫਲ ਆ, ਰਿਵਾਲਵਰ ਆ, ਐਮੋ ਆ, ਮੈਡੀਕੇਸ਼ਨ ਆ, ਹੋਰ ਬਹੁਤ ਕੁਝ ਇਹਦੀ ਕਾਰ ਦੇ ਵਿੱਚੋਂ ਫੜਿਆ ਗਿਆ। ਅਗਲੀ ਗੱਲਬਾਤ ਦੋਸਤੋ ਸਿਆਟਲ ਦੀ ਆ। ਸਿਆਟਲ ਦੇ ਵਿੱਚ ਉਬਰ ਦੀ ਰਾਈਡ ਬਹੁਤ ਮਹਿੰਗੀ ਆ, ਲੋਕ ਇਸ ਗੱਲ ਤੋਂ ਅੱਕੇ ਪਏ ਨੇ। ਤੀਹ ਮਿੰਟ ਮੰਨ ਲਓ ਤੁਸੀਂ ਸਿਆਟਲ ਦੇ ਵਿੱਚ ਜਾਣਾ ਆ ਤੇ ਇਹ ਤੁਹਾਨੂੰ ਲਗਭਗ ਸੱਠ ਡਾਲਰ ਦੀ ਰਾਈਡ ਪੈਂਦੀ ਆ ਤੀਹ ਮਿੰਟ ਦੀ, ਜਿਹੜੀ ਕਿ ਅਮਰੀਕਾ ਦੇ ਵਿੱਚ ਸਭ ਤੋਂ ਮਹਿੰਗੀ ਆ। ਇੰਡੀਆਨਾ ਦੇ ਵਿੱਚ ਉਬਰ ਸਭ ਤੋਂ ਸਸਤੀ ਆ, ਉੱਥੇ ਜੇ ਇਹੀ ਰਾਈਡ ਤੀਹ ਮਿੰਟ ਦੀ ਤੁਸੀਂ ਲੈਣੀ ਹੈ ਤਾਂ ਤੁਹਾਨੂੰ ਤੀਹ ਡਾਲਰਾਂ 'ਚ ਮਿਲ ਜਾਂਦੀ ਹੈ, ਇੱਥੇ ਇਹ ਸੱਠ ਡਾਲਰ 'ਚ ਪੈ ਰਹੀ ਹੈ। ਫੇਅਰ ਸ਼ੇਅਰ ਇੱਕ ਲਾ ਆ ਇੱਥੇ, ਉਹਨੇ ਪੇ ਵਧਾਈ ਆ। ਸਿਆਟਲ ਦੇ ਵਿੱਚ ਇੱਕ ਰੂਲ ਜਿਹਨੂੰ ਫੇਅਰ ਸ਼ੇਅਰ ਆਰਡੀਨੈਂਸ ਕਿਹਾ ਜਾਂਦਾ, ਜਿਹੜੀ ਉਬਰ ਡਰਾਈਵਰ ਨੂੰ ਕਹਿੰਦੀ ਆ ਕਿ ਫੇਅਰਲੀ ਪੇ ਕੀਤਾ ਜਾਣਾ ਚਾਹੀਦਾ, ਇਹਦੇ ਨਾਲ ਜਿਹੜੇ ਕੀਮਤਾਂ ਇਹਦੀਆਂ ਵਧੀਆਂ ਦੱਸੀਆਂ ਜਾ ਰਹੀਆਂ। ਉਬਰ ਕਹਿੰਦੀ ਵੀ ਇਹ ਕਾਨੂੰਨ ਜ਼ਿੰਮੇਵਾਰ ਆ, ਸਾਡਾ ਕਸੂਰ ਕੋਈ ਨਹੀਂ। ਸਿੱਧਾ ਸਿੱਧਾ ਰੈਗੂਲੇਸ਼ਨਸ ਦੇ ਉੱਤੇ ਉਹਨਾਂ ਨੇ ਗੱਲ ਕੀਤੀ ਆ ਕਿ ਇਹਦੇ ਨਾਲ ਜਿਹੜੀ ਸਿਆਟਲ ਦੇ ਵਿੱਚ ਜਿਹੜਾ ਰਾਈਡਸ ਦੇ ਲਈ ਵੀ ਤਾਂ ਫੂਡ ਡਿਲੀਵਰੀ ਦੇ ਲਈ ਵੀ ਜੇ ਕੀਮਤਾਂ ਵੱਧ ਨੇ ਤਾਂ ਉਹਦਾ ਜਿਹੜੇ ਕਿਰਾਏ ਵੱਧ ਨੇ ਤਾਂ ਉਹਦਾ ਸਿੱਧਾ ਜਿਹੜਾ ਜਿਹੜੀਆਂ ਉਹਦੀਆਂ ਜੜ੍ਹਾਂ ਨੇ ਉਹ ਇਸ ਆਰਡੀਨੈਂਸ ਦੇ ਵਿੱਚ ਪਈਆਂ ਨੇ। ਕੁਝ ਰਾਈਡਰਸ ਤਾਂ ਇਹ ਵੀ ਕਹਿੰਦੇ ਆ ਕਿ ਸੌ ਡਾਲਰ ਤੋਂ ਜ਼ਿਆਦਾ ਕਾਸਟ ਆ। ਰਾਈਡਰਸ ਇਹ ਕਹਿੰਦੇ ਆ ਕਿ ਇਕਾਨਵੇਂ ਡਾਲਰ ਤੋਂ ਲੈ ਕੇ ਇੱਕ ਸੌ ਤੇਈ ਡਾਲਰ ਤੀਹ ਤੋਂ ਚਾਲੀ ਮਿੰਟ ਦੀ ਰਾਈਡ, ਚਾਹੇ ਉਹ ਸਿਆਟਲ ਏਅਰਪੋਰਟ ਜਿਹੜੀ ਸੀ ਟੈਕ ਆ ਉੱਥੇ ਨੂੰ ਜਾ ਰਹੇ ਆ ਜਾਂ ਆ ਰਹੇ ਆ, ਉਹਦੇ ਪੇ ਕਰਨੇ ਪੈ ਰਹੇ ਆ। ਜਿਹੜੇ ਕੁਝ ਸਾਬਕਾ ਉਬਰ ਡਰਾਈਵਰ ਨੇ ਉਹ ਕਹਿੰਦੇ ਕਿ ਇਹ ਮਤਲਬ ਕੁਝ ਸਾਲ ਮਤਲਬ ਕੁਝ ਸਾਲ ਪਹਿਲਾਂ ਹੀ ਚਾਲੀ ਡਾਲਰ ਦੀ ਰਾਈਡ ਹੁੰਦੀ ਸੀ, ਜਿਹੜੀ ਇਸ ਵੇਲੇ ਡਬਲ ਅੱਸੀ ਡਾਲਰ ਦੀ ਹੋ ਗਈ ਹੈ। ਸੋ ਜਿਹੜੇ ਬਹੁਤੇ ਰਾਈਡਰਸ ਨੇ ਉਹਨਾਂ ਨੂੰ ਲੱਗ ਰਿਹਾ ਕਿ ਇਹ ਬਹੁਤ ਕੋਸਟਲੀ ਆ, ਸਪੈਸ਼ਲੀ ਜਿਹੜੇ ਲੋਕਾਂ ਨੂੰ ਉਬਰ ਦੀ ਲੋੜ ਆ, ਜਿਹੜੇ ਲੋਕ ਉਬਰ ਦੀ ਵਰਤੋਂ ਕਰਨਾ ਚਾਹੁੰਦੇ ਆ ਪਰ ਉਹ ਅਫੋਰਡ ਨਹੀਂ ਕਰ ਸਕਦੇ। ਸੋ ਪਰ ਕੁਝ ਲੋਕ ਇਹ ਕਹਿੰਦੇ ਆ ਕਿ ਜਦੋਂ ਇਹਦਾ ਨਾ ਦੂਜੀਆਂ ਥਾਵਾਂ ਦੇ ਨਾਲ ਮੁਕਾਬਲਾ ਕੀਤਾ ਜਾਂਦਾ ਤਾਂ ਫਿਰ ਉਹਦੇ ਮੁਕਾਬਲੇ ਜਿਹੜੀ ਉਬਰ ਸਿਆਟਲ ਦੇ ਵਿੱਚ ਆ ਇਹ ਕਲੀਨ ਆ, ਸੇਫ ਆ, ਜ਼ਿਆਦਾ ਜਿਹੜੇ ਹੈਗੇ ਆ ਇਹ ਦੂਜੇ ਸ਼ਹਿਰਾਂ ਨਾਲੋਂ ਠੀਕ ਦੱਸੀ ਜਾ ਰਹੀ ਆ। ਭਾਵੇਂ ਚੌਦਾਂ ਜਿਹੜੇ ਇੱਕ ਤਾਂ ਹੈਗਾ ਨਾ ਕਿ ਤੁਸੀਂ ਲੰਬੀ ਏਅਰਪੋਰਟ ਨੂੰ ਜਾ ਰਹੇ ਉਹ ਰਾਈਡ ਦੀ ਗੱਲ ਆ, ਛੋਟੀਆਂ ਜਿਹੜੀਆਂ ਰਾਈਡਸ ਨੇ, ਛੋਟੇ ਟ੍ਰਿਪਸ ਵੀ ਨੇ, ਭਾਵੇਂ ਚੌਦਾਂ ਮੀਲ ਦੀ ਰਾਈਡ ਆ ਜਿਹਨੂੰ ਤੀਹ ਕੁ ਮਿੰਟ ਲੱਗਦੇ ਆ, ਉਹ ਵੀ ਚਾਲੀ ਤੋਂ ਲੈ ਕੇ ਸੱਤਰ ਡਾਲਰ ਕਾਸਟ ਕਰਦੀ ਆ। ਲੋਕ ਇਹਦੀ ਉਬਰ ਪ੍ਰਾਈਸਸ ਨੂੰ ਲਾਸ ਐਂਜਲਸ ਦੇ ਨਾਲ ਕੰਪੇਅਰ ਕਰਦੇ ਆ, ਉਹ ਲਾਸ ਐਂਜਲਸ ਜਿੱਥੇ ਉਬਰ ਦੇ ਪ੍ਰਾਈਸ ਪਹਿਲਾਂ ਹੀ ਬਹੁਤ ਜ਼ਿਆਦੇ ਆ, ਪਰ ਜਦੋਂ ਸਿਆਟਲ ਦੇ ਲੋਕ ਐਲ ਏ ਦੇ ਉਬਰ ਪ੍ਰਾਈਸਸ ਦੇ ਨਾਲ ਇਹਨੂੰ ਜਿਹੜਾ ਉਹ ਕਰਦੇ ਆ ਕੰਪੇਅਰ, ਤਾਂ ਉਹਦੇ ਤੋਂ ਬਾਅਦ ਇਹ ਪਤਾ ਲੱਗਦਾ ਕਿ ਇਹ ਵੀ ਜਿਹੜੀ ਹੈਗੀ ਆ ਹੋਰ ਮਹਿੰਗੀ ਆ। ਸਟਿਲ ਜਿਹੜਾ ਸਿਆਟਲ ਆ ਉਹ ਲਿਸਟ ਦੇ ਉੱਤੇ ਟੌਪ ਦੇ ਉੱਤੇ ਆ। ਸੋ ਇਹ ਜਿਹੜੇ ਸਿਆਟਲ ਜਿਹੜੀ ਜਿਹੜੇ ਰੀਜਨ ਨੇ, ਜਾਂ ਤਾਂ ਬਾਈ ਸਿਟੀ ਜਾਂ ਬਾਈ ਰੀਜਨ, ਸਿਆਟਲ, ਨਿਊਯਾਰਕ, ਸੈਨ ਫਰਾਂਸਿਸਕੋ, ਇਹਨਾਂ ਸਾਰੀਆਂ ਥਾਵਾਂ ਦੇ ਉੱਪਰ ਦੀਆਂ ਕੀਮਤਾਂ ਆਮ ਤੌਰ ਤੇ ਜ਼ਿਆਦਾ ਹੁੰਦੀਆਂ। ਦੂਜਾ ਇਹਦਾ ਪ੍ਰਾਈਸ ਦਿਨ ਦਾ ਟਾਈਮ ਕਿਹੜਾ ਆ, ਰਸ਼ ਆਵਰਸ ਆ, ਲੇਟ ਨਾਈਟ ਆ ਜਾਂ ਵੀਕਐਂਡਸ ਆ, ਜਿੱਥੇ ਲੋਕ ਜ਼ਿਆਦਾ ਬੁੱਕ ਕਰਦੇ ਆ। ਜਿਹੜੀ ਡਿਮਾਂਡ ਜਦੋਂ ਹਾਈ ਹੁੰਦੀ ਆ, ਡਿਵਾਈ ਡਰਾਈਵਰ ਥੋੜੇ ਹੁੰਦੇ ਆ, ਉਬਰ ਸਰਜ ਪ੍ਰਾਈਸਿੰਗ ਐਡ ਕਰ ਦਿੰਦੇ ਆ, ਯਾਨੀ ਕਿ ਜਿਹੜਾ ਫੇਅਰ ਜਿਹੜਾ ਆ, ਉਹ ਕਿਰਾਇਆ ਜਿਹੜਾ ਹੈਗਾ ਆ, ਉਹ ਡਬਲ ਵੀ ਹੋ ਸਕਦਾ ਤੇ ਟ੍ਰਿਪਲ ਵੀ ਹੋ ਸਕਦਾ। ਫਿਰ ਇਹਦੀਆਂ ਡਿਫਰੈਂਟ ਸਰਵਿਸਿਜ਼ ਨੇ। ਉਬਰ ਐਕਸ ਆ ਜਿਹੜੀ ਰੈਗੂਲਰ ਕਾਰ ਆ, ਸਸਤੀ ਆ। Uber X L Comfort Black Luxury ਹੈਗੀਆਂ, ਉਹ ਜ਼ਿਆਦਾ ਮਹਿੰਗੀਆਂ ਪੈਂਦੀਆਂ। ਡਿਸਟੈਂਸ ਵੀ ਮੈਟਰ ਕਰਦਾ, ਬਹੁਤ ਸਾਰੀਆਂ ਗੱਲਾਂ ਨੇ, ਪਰ ਸਿਆਟਲ ਵਾਸੀ ਇਸ ਗੱਲ ਤੋਂ ਦੁਖੀ ਨੇ ਕਿ ਉਬਰ ਸਾਨੂੰ ਬਹੁਤ ਮਹਿੰਗੀ ਪੈ ਰਹੀ। ਦੋਸਤੋ, ਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ। ਕੱਲ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ।